ਸਤਿ ਸ਼੍ਰੀ ਅਕਾਲ ਦੋਸਤੋ। ਤਾਂ currency ਇਹ ਜਿਹੜੀ ਹੈਗੀ ਆ ਹਰ ਇੱਕ ਨੂੰ ਪਸੰਦ ਹੁੰਦੀ ਹੈ, ਕਿਉਂਕਿ ਪੈਸਿਆਂ ਦੀ ਚਾਹਤ ਹਰ ਇੱਕ ਦੇ ਮਨ ਦੇ ਵਿੱਚ ਹੁੰਦੀ ਹੈ। ਲੇਕਿਨ ਕੁਝ ਅਜਿਹੇ ਲੋਕ ਹੁੰਦੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਪੈਸਿਆਂ ਦੀ ਚਾਹਤ ਤੋਂ ਇਲਾਵਾ ਉਹਨਾਂ ਨੂੰ ਸਾਂਭਣਾ ਜਾਂ ਫਿਰ ਕਹਿ ਸਕਦੇ ਕਿ ਖਜ਼ਾਨੇ ਦੇ ਰੂਪ ਦੇ ਵਿੱਚ ਦਰਸਾਉਣਾ ਜਿਹੜਾ ਹੈਗਾ ਉਹਨਾਂ ਨੂੰ ਸੋਹਣਾ ਲੱਗਦਾ। ਤਾਂ ਮੈਂ ਅੱਜ ਇੱਕ ਅਜਿਹੀ ਹੀ ਦੁਕਾਨ ਦੇ ਉੱਤੇ ਮੌਜੂਦ ਹਾਂ ਜਿੱਥੇ ਅੰਕਲ ਜੀ ਹੁਣੀ ਬੈਠੇ ਨੇ ਤੇ ਜਿਨ੍ਹਾਂ ਦੱਸਿਆ ਕਿ ਉਹਨਾਂ ਦਾ ਸ਼ੌਂਕ ਹੈ ਜਿਹਦੇ ਵਿੱਚ ਉਹਨਾਂ ਨੇ ਅਲੱਗ-ਅਲੱਗ ਦੇਸ਼ਾਂ ਦੀਆਂ ਔਰ ਕਹਿ ਸਕਦੇ ਹਾਂ ਕਿ ਕਰੰਸੀਆਂ, ਸਿੱਕੇ ਜਿਹੜੇ ਆ ਉਹ ਇੱਥੇ ਰੱਖੇ ਹੋਏ ਨੇ, ਹਨਾ। ਤਾਂ ਇੱਕ ਵਾਰੀ ਇਸ ਤੋਂ ਦੇਖਣ ਤੋਂ ਬਾਅਦ 'ਚ ਪੁੱਛਦੇ ਹਾਂ। ਅੰਕਲ, ਇਹਦੇ ਵਿੱਚ ਸਭ ਤੋਂ ਪੁਰਾਣਾ ਜਿਹੜਾ ਆਪਣਾ ਵੀਰ ਜੀ ਨੋਟ ਜਿਹੜਾ ਕੋਈ ਪੁਰਾਣਾ ਸਭ ਤੋਂ ਪਹਿਲਾਂ?
ਸਭ ਤੋਂ ਪੁਰਾਣਾ ਨੋਟ ਹੈਗਾ 1919 ਦਾ।
ਇਹ ਜੀ?
ਹਾਂਜੀ।
1 ਰੁਪਏ ਦਾ।
1 ਰੁਪਏ ਦਾ ਨੋਟ ਹੈ ਸਰ।
ਠੀਕ ਹੈ। ਤੇ ਹੋਰ ਕੋਈ ਸਿੱਕੇ ਇਹਦੇ ਵਿੱਚ ਕੋਈ ਪੁਰਾਣਾ ਤੁਸੀਂ ਕਹਿੰਦੇ?
ਸਿੱਕੇ ਪੁਰਾਣੇ ਹੈਗੇ ਆ, ਜਿੱਦਾਂ ਪਹਿਲਾਂ ਮੋਰੀ ਵਾਲੇ ਚੱਲਦੇ ਸੀਗੇ।
ਹਾਂਜੀ।
1 ਪੈਸਾ ਹੈਗੇ ਆ।
2 ਪੈਸਾ।
2 ਪੈਸਾ ਹੈਗੇ ਆ।
5, 10।
ਸਾਰੇ ਸਾਰੇ ਪੁਰਾਣੇ ਹੈਗੇ ਆ, ਕੋਈ 25 ਸਾਲ, 30 ਸਾਲ, 40 ਸਾਲ, 50 ਸਾਲ ਪੁਰਾਣੇ ਹੈਗੇ ਆ।
ਠੀਕ ਹੈ। ਤੇ ਇਹਦੇ ਵਿੱਚ ਹੋਰ ਕਿਹੜੇ ਕਿਹੜੇ ਦੇਸ਼ਾਂ ਦੀਆਂ ਤਕਰੀਬਨ ਕਰੰਸੀਆਂ ਜਿਹੜੀਆਂ, ਜਿੱਦਾਂ ਆਪਾਂ usa ਡਾਲਰ ਪਿਆ, Malaysia ਪਿਆ।
currency ਹੈਗੀਆਂ ਜਿੱਦਾਂ Malaysia ਦਾ ਹੈਗਾ, ਨੇਪਾਲ ਦਾ ਹੈਗਾ ਵਾ, ਯੂਰਪ ਦਾ ਹੈਗਾ ਵਾ, ਪਾਕਿਸਤਾਨ ਦਾ ਵੀ ਹੈਗਾ ਵਾ, ਲੀਬੀਆ ਦਾ ਹੈਗਾ ਵਾ, ਯੁਗਾਂਡਾ ਦਾ ਹੈਗਾ, ਸਾਰੇ ਹੈਗੇ ਆ।
ਠੀਕ ਹੈ। ਤੇ ਇਹ collection ਜਿਹੜੀ ਹੈ ਕਦੋਂ ਕੁ ਤੋਂ ਜਿਹੜੀ ਹੈਗੀ ਹੈ ਸਾਂਭ ਰਹੇ ਤੁਸੀਂ?
collection ਤਾਂ ਕਹਿ ਲਓ ਕਿ ਮੈਨੂੰ ਛੋਟੇ ਹੁੰਦੇ ਤੋਂ ਸ਼ੌਂਕ ਸੀਗਾ, 15 ਤੋਂ 20 ਸਾਲ ਹੋ ਹੀ ਗਏ। ਛੋਟੇ ਹੁੰਦੇ ਜਦੋਂ ਮੇਰੇ ਕਜ਼ਨ ਹੈਗੇ ਆ, ਉਹ ਵੀ ਇਦਾਂ ਕਲੈਕਟ ਕਰਦੇ ਸੀਗੇ ਤੇ ਮੈਨੂੰ ਉਹਨਾਂ ਵੱਲ ਦੇਖ ਕੇ ਵੀ ਸ਼ੌਂਕ ਪੈ ਗਿਆ ਤੇ ਇਸ ਕਰਕੇ ਮੈਂ ਵੀ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ।
ਵਾਹ ਜੀ ਵਾਹ। ਤੇ ਬਹੁਤ ਸੋਹਣਾ ਵਾ ਇਹ। ਇਹਦੇ ਵਿੱਚ ਜਿਹੜੇ ਹੈਗੇ ਜਿੱਦਾਂ ਇਹ 500 ਦਾ ਨੋਟ, ਇਹ ਜਿਹੜੇ ਬੰਦ ਹੋ ਚੁੱਕੇ ਸੀਗੇ, ਉਹ ਸਾਰੇ ਹਰ ਤਰ੍ਹਾਂ ਦੇ ਨੋਟ ਜਿਹੜੇ 1000 ਦੇ, 200 ਦੇ, ਜੋ current ਚੱਲ ਰਹੇ ਆ 500, 200, 100, ਉਹ ਵੀ।
ਉਹ ਵੀ ਸੰਭਾਲ ਕੇ ਰੱਖੇ ਹੋਏ ਆ ਕੁਝ, ਉਹ ਵੀ ਸੰਭਾਲ ਕੇ ਰੱਖੇ ਹੋਏ।
ਔਰ
ਇਹ ਹੈਗਾ ਵਾ 1970 ਦੇ ਅਰਾਊਂਡ ਹੈਗਾ ਵਾ, ਇਹ ਵੀ ਸੰਭਾਲ ਕੇ ਰੱਖਿਆ ਹੋਇਆ ਵਾ।
ਜੀ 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 ਜੀ।
ਇਹ 5 ਰੁਪੀਸ ਦਾ ਕੋਇਨ ਸੀਗਾ ਜਿਹੜਾ ਪਹਿਲਾਂ ਚੱਲਦੇ ਸੀਗੇ, ਇਹ ਵੀ ਸੰਭਾਲ ਕੇ ਰੱਖੇ ਹੋਏ ਵਾ।
ਜੀ, ਠੀਕ ਹੈ। ਔਰ collection ਜਿਹੜੀ ਹੋਰ ਨਾਲ ਨਾਲ ਇਕੱਠੀ ਹੁੰਦੀ ਰਹਿੰਦੀ ਫਿਰ?
ਹਾਂਜੀ ਹਾਂਜੀ, ਨਾਲੋਂ ਨਾਲ ਕਰਦੇ ਰਹੀਦਾ, ਕਿਤੇ ਦੇਖਦੇ ਆ ਕਿਸੇ ਕੋਲ ਵੀ ਹੁੰਦੇ ਉਹਨਾਂ ਕੋਲੋਂ ਵੀ ਬਾਈ ਕਰ ਲਈਦੇ ਹੈਗੇ ਆ, ਤਾਂ ਕਰਕੇ ਇਹ ਵੀ ਸ਼ੌਂਕ ਹੈਗਾ।
ਠੀਕ ਹੈ। ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਕਪੂਰਥਲੇ ਲੋਕਲ ਹੀ ਆ।
ਠੀਕ ਹੈ। ਕੀ ਨਾਮ ਸ਼ਾਪ ਦਾ?
ਮੇਰੇ ਸ਼ਾਪ ਦਾ ਨਾਮ ਹੈਗਾ ਬਜਾਜ ਰੈਡੀਮੇਡ ਗਾਰਮੈਂਟ, ਸੁਭਾਸ਼ ਬਾਜ਼ਾਰ, ਕਪੂਰਥਲਾ।
ਕਿਹੜੀ ਜਗ੍ਹਾ? ਠੀਕ ਹੈ, ਧੰਨਵਾਦ।